ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਕ੍ਰਾਂਤੀਕਾਰੀ ਜਗਤ ਪਿਤਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਦੀਆਂ ਸਾਰੇ ਹੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਅਤੇ ਐਨ ਆਰ I ਵੀਰਾਂ ਨੂੰ ਅਤੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਦਿਨ ਦੁੱਗਣਾ ਤੇ ਰਾਤ ਚੌਗੁਣੀ ਤਰੱਕੀ ਕਰੋ। ਜਿਸ ਤਰ੍ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਵਿੱਚ ਸਾਰੇ ਮਹਾਂਪੁਰਸ਼ਾਂ ਦੀ ਬਾਣੀ ਆ ਤੇ ਅਸੀਂ ਸਾਰਿਆਂ ਨੂੰ ਹੀ ਗੁਰੂ ਮੰਨਦੇ ਆ। ਅਸੀਂ ਇਹ ਜਿਹੜਾ ਆਪਾਂ ਭਗਤ ਤੇ ਗੁਰੂ ਵਾਲਾ ਜਿਹੜਾ ਇਹ ਚੱਕਰ ਆ, ਇਸ ਦੇ ਵਿੱਚ ਆਪਾਂ ਨਾ ਪਈਏ। ਤਾਂ ਜਿੰਨਿਆਂ ਦੇ ਦੇ ਕੋਲੋਂ ਵੀ ਗਿਆਨ ਦੀ ਪ੍ਰਾਪਤੀ ਕਰਕੇ ਸੰਗਤ ਨੇ ਉੱਚੇ ਲੈਵਲ ਤੇ ਹਾਸਲ ਕੀਤੀਆਂ, ਬੁਲੰਦੀਆਂ ਤੇ ਪਹੁੰਚੇ ਆ, ਤਾਂ ਸਾਡਾ ਤਾਂ ਗੁਰੂ ਆ, ਅਸੀਂ ਤਾਂ ਉਹਨੂੰ ਗੁਰੂ ਮੰਨਦੇ ਆ, ਕਿਉਂਕਿ ਗੁਰੂ ਰਵਿਦਾਸ ਦੀ ਮਹਾਰਾਜ ਦੀ ਬਾਣੀ ਪੜ੍ਹ ਕੇ, ਸੁਣ ਕੇ ਤੇ ਅਸੀਂ ਉਹਨਾਂ ਦੇ ਉੱਪਰ ਅਮਲ ਕਰਕੇ ਤੇ ਆਪਣਾ ਜਿਹੜਾ ਜ਼ਿੰਦਗੀ ਉਹ ਅਸੀਂ ਸਫਲ ਬਣਾ ਰਹੇ ਆ। ਸਾਡੇ ਲਈ ਤਾਂ ਗੁਰੂ ਆ ਤੇ ਗੁਰੂਆਂ ਤੇ ਭਗਤ ਦੇ ਚੱਕਰਾਂ ਦੇ ਵਿੱਚ ਨਾ ਪਈਏ। ਉਹਨਾਂ ਦੇ ਵਰਗੇ ਅਸੀਂ ਸਾਰੀ ਜ਼ਿੰਦਗੀ ਨਹੀਂ ਹੋ ਸਕਦੇ। ਅਸੀਂ ਉਹਨਾਂ ਦੀ ਬਾਣੀ ਪੜ੍ਹ ਕੇ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਜੀਵਨ ਦੇ ਵਿੱਚ ਸੁਧਾਰ ਲਿਆਉਣਾ ਆ। ਸੋ ਸਾਰਿਆਂ ਨੂੰ ਵੀਰਾਂ ਨੂੰ ਬੇਨਤੀ ਹੈ, ਪਿੰਡ ਵਾਸੀਆਂ ਨੂੰ ਵੀ, ਜਦੋਂ ਵੀ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਆਉਂਦਾ ਆ ਤੇ ਉਦੋਂ ਸਾਰੇ ਹੀ ਰਲ ਮਿਲ ਕੇ ਗੁਰੂ ਘਰ ਦੇ ਵਿੱਚ ਸਾਥ ਦਿਆ ਕਰੋ। ਅਸੀਂ ਕਿਸੇ ਦੇ ਨਾਲ ਜਾਤ ਪਾਤ ਦਾ ਕਿਸੇ ਤਰ੍ਹਾਂ ਦਾ ਕੋਈ ਵੀ ਵਿਤਕਰਾ ਨਹੀਂ ਕਰਦੇ, ਪਰ ਸਾਡੇ ਜਦੋਂ ਗੁਰੂ ਘਰਾਂ ਦੇ ਵਿੱਚ ਪ੍ਰਕਾਸ਼ ਪੁਰਬ ਹੁੰਦੇ ਆ, ਉਸ ਟਾਈਮ ਤੇ ਜਿਹੜੇ ਉੱਚੀ ਘਰਾਣੇ ਦੇ ਆ, ਜਿਹੜੇ ਵੋਟਾਂ ਵੇਲੇ ਜੱਫੀਆਂ ਪਾਉਂਦੇ ਆ, ਸੋ ਕਦੀ ਵੀ ਗੁਰੂ ਘਰਾਂ ਦੇ ਵਿੱਚ ਸਾਡੇ ਸੌ ਦੇ ਵਿੱਚੋਂ ਤਕਰੀਬਨ ਨੱਬੇ ਪਰਸੈਂਟ ਜਿਹੜੇ ਆ ਨਹੀਂ ਆਉਂਦੇ ਹੈਗੇ। ਪਰ ਜਦੋਂ ਕਿਸੇ ਹੋਰ ਧਰਮ ਦਾ ਕਿਸੇ ਦਾ ਵੀ ਹੋਵੇ ਤੇ ਸਾਡੇ ਸਮਾਜ ਵੱਲੋਂ ਪੂਰੇ ਜੋਰਾਂ ਸ਼ੋਰਾਂ ਤੇ ਬਣਾਇਆ ਜਾਂਦਾ ਆ। ਹਰ ਇੱਕ ਧਰਮ ਦੀ ਅਸੀਂ ਸਤਿਕਾਰ ਕਰਦੇ ਆ। ਸੋ ਆਪਾਂ ਜਾਤਾਂ ਪਾਤਾਂ ਦੇ ਵਿੱਚ ਨਾ ਪਈਏ, ਇਹ ਧੌਣ ਦੇ ਵਿੱਚੋਂ ਆਪਾਂ ਕੀਲੇ ਕੱਢੀਏ। ਸੋ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨੀਏ, ਪੜ੍ਹੀਏ, ਸੁਣੀਏ ਤੇ ਉਹਦੇ ਉੱਪਰ ਆਪਾਂ ਅਮਲ ਕਰੀਏ। ਨਾਮਦੇਵ ਕਬੀਰ ਤਰਲੋਚਨ ਸਧਨਾ ਸੈਨ ਤਰੇ, ਉਹਦਾ ਸਾਰੇ ਹੀ ਕਹਿੰਦੇ ਆ। ਠੀਕ ਹੈ, ਜੇ ਆਪਾਂ ਗੱਲ ਡਿਟੇਲ ਦੇ ਵਿੱਚ ਕਰਨ ਲੱਗ ਪਈਏ ਤਾਂ ਫਿਰ ਬਹੁਤ ਵੱਡੀ ਵੀਡੀਓ ਹੋ ਜਾਣੀ ਆ। ਸੋ ਸਾਰਿਆਂ ਨੂੰ ਬੇਨਤੀ ਆ ਕਿ ਸਤਿਗੁਰ ਕਬੀਰ ਮਹਾਰਾਜ ਕੌਣ ਸੀਗੇ, ਸਤਿਗੁਰ ਨਾਮਦੇਵ ਜੀ ਕੌਣ ਸੀਗੇ, ਸਤਿਗੁਰ ਸੈਨ ਜੀ ਕੌਣ ਸੀਗੇ। ਉਹਨਾਂ ਨੇ ਜਾਤਾਂ ਪਾਤਾਂ ਨਹੀਂ ਬਣਾਈਆਂ, ਜੇ ਮਨੁੱਖ ਨੇ ਬਣਾਈਆਂ ਆ, ਪਰ ਅਸੀਂ ਉਹਨਾਂ ਦੇ ਨਾਲ ਸਾਰਿਆਂ ਨੇ ਭਾਈਚਾਰਕ ਸਾਂਝ ਬਣਾ ਕੇ ਰੱਖੀਏ ਤਾਂ ਮਨੁੱਖਤਾ ਨੂੰ ਚੰਗੇ ਸ- ਉਪਦੇਸ਼ ਉਪਦੇਸ਼ ਦਈਏ ਤੇ ਉਹਦੇ ਉੱਪਰ ਚੱਲੇ ਚੱਲਣ ਦਾ ਜਿਹੜਾ ਉਪਰਾਲਾ ਕਰੀਏ। ਸੋ ਸਾਰਿਆਂ ਨੂੰ ਧੰਨ ਧੰਨ ਜਗਤ ਪਿਤਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਜੈ ਭੀਮ, ਜੈ ਭਾਰਤ।